ਬਾਈ ਸਾਹਮਣੇ ਹੈਗਾ ਘੋੜਾ ਚੌਂਕ ਤੇ ਇੱਧਰ ਆ ਗਈ sayama atters ਵਾਲਿਆਂ ਦੀ ਸ਼ਾਪ। ਬਠਿੰਡੇ ਦੇ ਵਿੱਚ ਆਪਾਂ ਇਸ ਟਾਈਮ ਤੇ ਤੁਹਾਨੂੰ ਦਿਖਾਉਂਦੇ ਆ ਵੀ ਇਹਨਾਂ ਦੀ ਦੁਕਾਨ ਦੇ ਵਿੱਚ ਕੀ ਕੀ ਹੁੰਦਾ ਹੈਗਾ। ਆ ਜਾਓ ਕਿਰਾਂ। ਕੀ ਹਾਲ ਆ ਬਾਈ?
ਵਧੀਆ ਭਰਾ, ਵਧੀਆ।
ਆ ਬਾਈ, ਪਹਿਲਾਂ ਇੱਕ ਵਾਰੀ ਲੋਕੇਸ਼ਨ ਦੱਸ ਦੇ, ਬਠਿੰਡੇ ਦੇ ਵਿੱਚ ਇਹ ਦੁਕਾਨ ਆਪਣੀ ਹੈ ਕਿੱਥੇ sayama atters ਦੀ?
ਇਹ ਭਰਾ ਅਜੀਤ ਰੋਡ, ਅਠਾਰਾਂ ਨੰਬਰ ਗਲੀ ਦੇ ਕਾਰਨਰ ਤੇ ਬਿਲਕੁਲ।
ਹੂੰ ਤੇ ਆਪਣੇ ਲਵੇ ਕਿੰਨੇ ਤਰ੍ਹਾਂ ਦੇ ਤਰੂਦ ਹੁੰਦੇ ਆ, ਪਰਫਿਊਮ ਹੁੰਦੇ ਆ, ਉਹ ਤਿਆਰ ਹੋ ਜਾਂਦੇ ਆਪਣੇ?
ਉਹ ਵੀ ਤਿਆਰ ਕਰ ਦਿੰਦੇ ਆ ਬਈ।
ਕਿਹੜੀ ਮਰਜ਼ੀ ਫਰੈਗਨੈਂਸ 'ਚ ਕਰ ਲਈਏ।
ਹਾਂ, ਕਿਹੜੀ ਮਰਜ਼ੀ ਫਰੈਗਨੈਂਸ।
ਤੇ ਬਈ ਆ ਸਾਬਣਾਂ ਵੀ ਮਿਲ ਜਾਂਦੇ ਨੇ ਹੈ?
ਹਾਂ, ਇਹ ਐਲਰਜੀ ਤੋਂ, ਸਕਿਨ ਪ੍ਰੋਬਲਮ ਤੋਂ, ਇਹ ਉਹਦੇ ਵਾਸਤੇ ਚੂਜ਼ ਕਰਨਾ ਗਾ। ਹਾਂ, ਇਹ ਨੈਚੁਰਲ ਨੇ ਬਈ, ਕੋਈ ਕੈਮੀਕਲ ਨਹੀਂ ਇਹ ਸਾਬਣ ਦੇ ਵਿੱਚ।
ਨੈਚੁਰਲ ਨੇ ਇਹ? ਕੋਈ ਕੈਮੀਕਲ ਤਾਂ ਨਹੀਂ ਯੂਜ਼ ਹੁੰਦਾ? ਤੇ ਆਹ ਕੀ ਚੀਜ਼ ਆ ਬਈ, ਲੱਕੜ ਦਾ ਘਰ ਜਾ?
ਇਹ ਵੀਰੇ ਆਪਣੇ ਜਿਵੇਂ ਰੈਸਟੋਰੈਂਟ ਵਗੈਰਾ ਦੇ ਵਿੱਚ ਰੱਖਣ ਵਾਸਤੇ, ਘਰਾਂ, ਹਾਂ, ਘਰਾਂ ਦੇ ਵਿੱਚ ਫਰੈਗਨੈਂਸ, ਹਾਂ, ਰੂਮ ਰੂਮ ਦੇ ਵਿੱਚ ਖੁਸ਼ਬੂ।
ਹੂੰ ਜਾਂ ਘਰਾਂ ਦੇ ਵਿੱਚ ਹੈ ਵੀ ਖੁਸ਼ਬੂ ਆਉਂਦੀ ਆ? ਲੈ ਵੀ ਬਈ ਆ ਘਰ ਜਾ ਵੀ ਲਾ ਸਕਦੇ ਹੋ ਘਰਾਂ ਦੇ ਵਿੱਚ, ਇਹ ਚੋਂ ਫਰੈਗਨੈਂਸ ਬਹੁਤ ਵਧੀਆ ਆਉਂਦੀ ਆ। ਇਹਦੇ ਵਿੱਚ ਉਹ ਪੈਂਦਾ ਆ ਨਾ ਲੱਕੜ ਜੀ ਬਈ?
ਲੱਕੜ, ਹਾਂ ਹਾਂ।
ਹਾਂ ਠੀਕ ਆ। ਤੇ ਆਹਾ?
ਇਹ ਵੀਰੇ ਆਪਣੇ ਕਾਰ ਦੇ ਵਿੱਚ ਫਰੈਗਨੈਂਸ ਵਾਸਤੇ ਹੈਗੇ। ਇਹਦੇ ਵਿੱਚ ਤੁਸੀਂ ਦੋ ਡਰੋਪ ਪਾਉਣੇ ਤੇ ਏਸੀ ਦੇ ਮੂਹਰੇ ਰੱਖ ਰੱਖ ਲਿਓਗੇ, ਉਹਦੇ ਵਿੱਚ ਫਰੈਗਨੈਂਸ ਬਣਦੀ ਹੈ।
ਅੱਛਾ, ਏਸੀ ਦੇ ਵਿੱਚ ਲੱਗ ਜਾਂਦਾ ਬਈ ਇਹ ਆ ਚੁਟਕਣੀ ਜਿਹੀ ਲਾ ਕੇ।
ਹਾਂ ਹਾਂ ਹਾਂ, ਹਾਂਜੀ ਬਾਈ।
ਤੇ ਇਹ ਵੀ ਮਿਲ ਜਾਂਦਾ। ਇਹ ਕਿੰਨੇ ਦਾ?
ਤਿੰਨ ਸੌ ਦਾ ਬਾਈ।
ਪੂਰੇ ਤਿੰਨ ਸੌ ਦਾ ਹੈ, ਨਾਲ ਹੀ ਆ ਸੀਸੀ ਜੀ ਮਿਲੂ।
ਇਹ ਵੀ ਪੂਰੇ ਤਿੰਨ ਸੌ, ਹਾਂ, ਨਾਲ।
ਤੇ ਆਹ ਵੀ ਗੱਡੀ ਵਾਲੀ ਆ ਨਾ?
ਇਹ ਵੀ ਗੱਡੀ ਵਾਲਾ ਵੀਰੇ, ਵੀ ਏਸੀ ਦੇ ਮੂਹਰੇ ਲੱਗ ਜਾਂਦੇ ਜੀ ਫਰੈਗਨੈਂਸ।
ਅੱਛਾ, ਇਹਦੇ ਵਿੱਚ ਬਸ ਉਹ ਇਤਰ ਪੈ ਜਾਂਦਾ ਜਾਂ ਉਹਦਾ?
ਹਾਂ, ਇਹ ਆਪਦੀ ਤੁਸੀਂ ਮਰਜ਼ੀ, ਕਿਹੜਾ ਮਰਜ਼ੀ ਫਰੈਗਨੈਂਸ ਪਵਾ ਸਕਦੇ ਹੋਗੇ।
ਠੀਕ ਆ।
ਹਾਂ।
ਤੇ ਆਉਣਾ ਕਿੱਥੇ ਪਊ ਬਾਈ ਤੁਹਾਨੂੰ?
ਇਹ ਅਜੀਤ ਰੋਡ, ਸਤਾ ਅਠਾਰਾਂ ਨੰਬਰ ਗਲੀ, ਬਿਲਕੁਲ ਕੋਰਨਰ ਤੇ ਵੀਰੇ।
ਬਠਿੰਡੇ, ਲੋਕੇਸ਼ਨ ਦੱਸੀ ਦੁਬਾਰੇ। ਬਸ ਠੀਕ ਆ, ਲਓ ਬਾਈ ਪਹੁੰਚ ਜਾਓ, ਘਰ ਬੈਠੇ ਵੀ ਮੰਗਵਾ ਸਕਦੇ ਹੋ ਨਾ, ਸਕਰੀਨ ਤੇ ਨੰਬਰ ਚੱਲੀ ਜਾਂਦਾ।
ਹਾਂ ਬਾਈ।